ਲੋ ਜੀ, ਤਾਜ਼ਾ ਹਾਲਾਤ। ਬੱਚਿਆਂ ਦੀ ਵੇਟ ਅਸੀਂ ਕਰੀ ਆਉਨੇ ਆ, ਸਕੂਲੋਂ ਆਉਣੇ ਆ। ਇਹ ਜੀਤੂ ਖੜਿਆ ਬਰਸਾਤੀ ਪਾ ਕੇ। ਕਿੱਦਾਂ ਫਿਰ?
ਬਾ ਰੱਬ ਨੇ ਬਸ ਬਸ ਕਰਾਤੀ ਆ, ਰਾਹ ਟਪਾਤਾ, ਤਸੱਲੀ ਹੋ ਗਈ ਆ, ਰਾਹ ਟਪਾਤਾ ਫੜ ਕੇ।
ਤਸੱਲੀ ਹੋ ਗਈ ਆ ਮੀਂਹ ਨੇ?
ਮੀਂਹ ਇਹ ਤਾਂ ਕੁੜੀਆਂ ਦਰਿਆ ਬਣਾ ਛੱਡਿਆ ਇਹਨੇ।
ਮੀਂਹ ਨੇ
ਮੀਂਹ ਨੇ ਅੱਜ ਜਿਉਂ ਕੱਲ ਦਾ ਲੱਗਾ ਆ।
ਪੂਰੀ ਤਸੱਲੀ ਹੋ ਰਹੀ ਆ।
ਤਸੱਲੀ ਕੀ ਤਸੱਲੀ, ਰਾਹ ਟੱਪ ਗਿਆ, ਦੇਖੋ ਤੁਸੀਂ
ਕਿੱਥੋਂ? ਅੱਛਾ, ਆਹ ਜਿਹੜਾ ਰਾਹ
ਰਾਹ ਟਪਾਤਾ।
ਆ ਵੇ ਵੈਨ ਵੇਖੋ ਸਾਡੀ ਆਉਂਦੀ ਕਿਵੇਂ ਐ ਬੱਚਿਆਂ ਦੀ। ਇਹ ਸਾਡਾ ਮਿੱਤਰ ਪਿਆਰਾ ਟੋਨਾ।
ਪਰਨਾ ਨਹੀਂ ਬੰਨਿਆ।
ਕੋਈ ਗੱਲ ਨਹੀਂ, ਫਿਰ ਕੀ ਆ। ਕਿਵੇਂ ਲੱਗਦਾ ਟੋਨੇ,
ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ, ਤਸੱਲੀ ਹੋ ਰਹੀ ਆ।
ਤਸੱਲੀ ਹੋ ਰਹੀ ਆ? ਝੋਨਿਆਂ ਦਾ ਕਿਵੇਂ ਲੱਗਦਾ ਤੈਨੂੰ?
ਝੋਨਿਆਂ ਦਾ ਤਾਂ ਹੁਣ ਰੱਬ ਆਸਰੇ ਆ, ਜਿੰਨੀ ਮੀਂਹ ਪੈਣ ਡਿਆ।
ਬਹੁਤ ਕੰਮ ਔਖਾ ਹੋ ਗਿਆ ਹਨਾ। ਤੇ ਬੱਦਲ ਵੀ ਗੱਜੀ ਆਉਂਦਾ, ਸਾਨੂੰ ਡਰ ਆ। ਇੱਕ ਸਾਡੇ ਬੱਚੇ ਨਹੀਂ ਆ ਰਹੇ ਸਕੂਲ ਦੇ, ਤਿੰਨ ਵਜੇ ਦਾ ਟਾਈਮ ਸੀ, ਸਾਢੇ ਤਿੰਨ ਹੋ ਗਏ ਆ। ਦੇਖੋ, ਮੈਂ ਤੁਹਾਨੂੰ ਥੋੜਾ ਜਿਹਾ ਅੱਗੇ ਲੈ ਕੇ ਜਾਣਾ, ਹਾਲਾਤ ਵਿਖਾਉਣਾ ਬੱਦਲ ਦੇ, ਮੀਂਹ ਦੇ। ਵੇਖੋ ਜੀ, ਆਹ ਵੇਖੋ ਸਾਡਾ ਰਾਹ ਏ, ਮੈਨੂੰ ਲੱਗਦਾ ਕੋਈ ਤਿੰਨ ਫੁੱਟ ਉੱਚਾ ਹੋਣਾ ਵਾ, ਤੇ ਹੋਰ ਘੰਟੇ ਦਾ ਕਿ ਉੱਪਰ ਦੀ ਪਾਣੀ ਚੱਲ ਪੈਣਾ ਵਾ। ਜਿਉਂ ਸਵੇਰ ਦੀ ਬਰਸਾਤ ਹੋਈ ਆ, ਇਹ ਨਹੀਂ ਜੇ ਰੁਕੀ, ਬਸ ਘੰਟਾ ਕੁ ਰੁਕਿਆ ਵਿੱਚੋਂ। ਕਮਾਲ ਹੀ ਹੋ ਗਈ ਅੱਜ ਤੇ ਮੀਂਹ ਵਾਲੀ। ਵੇਖੋ, ਆਪੋ ਆਪਣੇ ਬੱਚਿਆਂ ਨੂੰ ਲੈਣ ਲਈ ਸਾਰੇ ਖੜੇ ਆ। ਵੈਨ ਨਹੀਂ ਆ ਰਹੀ ਅਜੇ ਤੱਕ। ਮੈਸੇਜ ਤੇ ਆ ਗਿਆ ਸਕੂਲੋਂ ਵੀ ਤਿੰਨ ਪੰਦਰਾਂ ਤੇ ਵੈਸੇ ਹੋਣੀ ਆਪਣੇ ਇੱਥੇ ਪਹੁੰਚਦੀ ਆ, ਵੀ ਪੰਦਰਾਂ ਮਿੰਟ ਜਾਂ ਵੀਹ ਮਿੰਟ ਲੇਟ ਆਊਗੀ। ਸਾਢੇ ਤਿੰਨ, ਤਿੰਨ ਪੈਂਤੀ ਦੇ ਆਸ-ਪਾਸ ਆ ਜਾਣੀ ਚਾਹੀਦੀ ਆ। ਚਲੋ ਦੇਖਦੇ ਆ ਕੀ ਬਣਦਾ ਵਾ। ਮੈਂ ਇਹਨਾਂ ਨੂੰ ਪੁੱਛਦਾ ਵੀ ਕਿੰਨੀ ਦੇਰ ਬਾਅਦ ਇੰਨੀ ਬਰਸਾਤ ਵੇਖੀ ਆ। ਜੀਤੂ, ਟੋਨੇ, ਇਹ ਦੱਸੋ ਵੀ ਕਿੰਨੀ ਕਿੰਨਾ ਟਾਈਮ ਹੋ ਗਿਆ ਐਵੇਂ ਦੀ ਬਰਸਾਤ ਵੇਖੀ ਨੂੰ?
ਹਾਂਜੀ, ਇਹ ਤਾਂ ਪਤਾ ਹੀ ਨਹੀਂ ਮੈਂ ਇਸ ਟਾਈਮ ਤੋਂ,
ਮੇਰੇ ਹਿਸਾਬ ਨਾਲ ਅਸੀਂ ਉਦੋਂ ਦਸ ਬਾਰਾਂ ਸਾਲਾਂ ਦੇ ਹੋਣੇ ਆ ਜਿਸ ਟਾਈਮ ਤੇ ਆ ਸਾਹਮਣਾ ਕਿੱਲਾ ਸੀ, ਸਕੂਲ 'ਚ ਪੜ੍ਹਦੇ ਹੁੰਦੇ ਆ ਤੇ ਇਹਦੇ 'ਚ ਐ ਤਾਲ ਤੈਰਦੇ ਹਾਂ ਪੂਰਾ ਐਨ ਇਸ ਕਿੱਲੇ ਦੇ ਵਿੱਚ
ਹਾਂ, ਉੱਚੀ ਬੋਲ, ਉੱਚੀ ਬੋਲ ਥੋੜਾ ਜਿਹਾ। ਅੱਛਾ, ਇਹਦੇ ਚ ਉਹ ਉਹ ਟੂਪਾਂ ਵਾਲਾ ਕੰਮ ਜਿਹੜਾ ਸੀਗਾ, ਉਹ ਜੋ ਟੂਪਾਂ ਛੱਡੀਆਂ ਹੋਈਆਂ ਨਾ,
ਆ। ਬਸ ਬਸ ਉਹੀ ਆ ਟੂਪਾਂ ਟੂਪਾਂ, ਹਾਂ, ਲਿਆਣ ਲਿਆਣ ਕੇ ਨਾ ਟੂਪਾਂ ਦੇ ਨਾਲ ਉਹਦੇ 'ਚ ਕਰੀਦਾ ਸੀ। ਬਾਕੀ ਨੁਕਸਾਨ ਬਹੁਤ ਤਗੜਾ ਹੈ।
ਪਰ ਇਸ ਮਹੀਨੇ ਬਹੁਤ ਘੱਟ ਬਾਰਿਸ਼ ਇੰਨੀ ਹੁੰਦੀ ਨਹੀਂ ਗੀ।
ਹੁੰਦੀ ਨਹੀਂ ਬਰਸਾਤ ਹਨਾ। ਕਮਾਲ ਹੀ ਹੋ ਗਈ ਆ ਬਰਸਾਤ ਵਾਲੀ ਤੇ।
ਪਹਿਲਾਂ ਤੇ ਉਹ ਕੁੜੀਆ ਮਧਰੇ ਪੇਡੇ ਨੇ ਮਾਰ ਦਿੱਤਾ, ਰਹਿੰਦਾ ਖੁੰਦਾ ਹੁਣ ਬਰਸਾਤ ਨੇ ਮਾਰ ਦੇਣਾ।
ਹੂੰ।
ਉਹ ਮੰਨ ਲਾ ਝੋਨਾ ਵੀ ਨਿਸਰਨ ਦਿਆ ਤੇ ਉੱਪਰੋਂ ਮੀਂਹ ਵੀ ਕੰਮ ਖਰਾਬ ਹੈ।
ਗੋਬ ਚ ਪਾਣੀ ਪੈਣ ਦਿਆ ਏ, ਗੋਬ ਗੋਬ ਭਰੀ ਹੋਈ ਆ, ਨੁਕਸਾਨ ਬਹੁਤ ਤਗੜਾ ਏ।
ਗੋਬ ਚ ਪਾਣੀ, ਹਾਂ ਨੁਕਸਾਨ ਤਗੜਾ ਹੈ।
ਚਲੋ ਪ੍ਰਮਾਤਮਾ ਫੇਰ ਵੀ ਸਹੀ ਰੱਖੇ।
ਇਸ
ਜਿਹੜੇ ਉਹ
ਨਹੀਂ ਆਪਾਂ ਤਾਂ ਚੱਲ ਫੇਰ ਵੀ ਬਚਾ ਚ ਆ, ਜਿਹੜਾ ਉਧਰ ਦਰਿਆ ਵਾਲੇ ਬੰਨੇ ਉਹਨਾਂ ਦਾ ਕੀ ਹਾਲ ਬਣੂਗਾ?
ਦਰਿਆ ਵਾਲੇ ਬੰਨੇ ਵਾਲੇ ਆ, ਉਹ ਤੇ ਕਹਿਰ ਹੋ ਗਿਆ ਏ,
ਪੰਜਾਬ 'ਚ ਬਹੁਤ ਨੁਕਸਾਨ ਹੋਣ ਡਿਆ।
ਪੰਜਾਬ 'ਚ ਜ਼ਿਆਦਾ ਨੁਕਸਾਨ ਆ, ਆਪਾਂ ਤਾਂ ਫਿਰ ਸਹੀ ਬੈਠੇ ਆ ਨਾ।
ਜ਼ਿਆਦਾ।
ਲੋ ਜੀ, ਜਿੰਦਾ ਪਲ ਦਾ ਇੰਤਜ਼ਾਰ ਸੀ, ਸਾਡੇ ਬੱਚਿਆਂ ਦੀ ਆ ਗਈ ਆ ਵੈਨ। ਆ ਜਾਓ ਵੀ ਆ ਜਾਓ ਬੱਚਿਓ, ਉੱਤਰ ਆਓ ਉੱਤਰ ਆਓ ਦਵਾ ਦਵ। ਵਾਹ ਬਈ ਵਾਹ, ਵੈਨ ਆ ਗਈ ਜੋ, ਸ਼ੁਕਰ ਆ ਰੱਬ ਦਾ। ਡਰ ਮੀਂਹ ਦਾ ਵੀ ਲੱਗੀ ਜਾਂਦਾ ਤੇ ਵੈਨ ਦਾ ਵੀ, ਕੀ ਕਰੇ ਬੰਦਾ, ਬੱਚੇ ਵੀ ਪੜ੍ਹਾਉਣੇ ਅਸੀਂ। ਆਓ ਜੀ ਆਓ, ਚਲੋ ਵੀ ਚਲੋ ਬੇਟਿਓ, ਫੜੋ ਫੜੋ ਫੜੋ, ਆ ਜਾਓ ਆ ਜਾਓ ਆ ਜਾਓ ਮੇਰੇ ਬੇਟਿਓ, ਚਲੋ ਰੋਜੋ ਰੋਜੋ ਰੋਜੋ, ਇੰਦੇ ਚ ਇੰਦੇ ਚ ਆ ਜਾਓ।
ਅੱਗੇ ਗਿੱਲੀ ਹੋ ਗਈ, ਮੈਨੂੰ ਕੀ ਲੈਣਾ?
ਆ ਲੈ ਚੱਲ ਭੱਜ ਲਓ ਫਿਰ, ਚਲੋ ਚਲੋ ਭੱਜ ਲਓ, ਡੇਗ ਨਾ ਜਾਇਓ। ਆ ਬਸ ਵਾਹ ਬਈ ਵਾਹ ਸਾਡਾ। ਲੋ ਜੀ, ਧੰਨਵਾਦ, thank you.